ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਰਾਜ ਸ਼ਿਮਲਾ ਦੇ ਇੱਕ ਨਾਮੀ ਸਕੂਲ ਵਿੱਚ ਅਧਿਆਪਕ ਵਜੋਂ ਕੰਮ ਕਰਦਾ ਸੀ। ਸਕੂਲ ਕੈਂਪਸ ਵਿੱਚ ਹੀ ਸਾਰੀਆਂ ਸਹੂਲਤਾਂ ਉਪਲਬਧ ਸਨ ਤੇ ਉਹਨਾਂ ਨੂੰ ਕਿਸੇ ਕੰਮ ਲਈ ਬਾਹਰ ਨਹੀਂ ਜਾਣਾ ਪੈਂਦਾ ਸੀ। ਹਰ ਐਤਵਾਰ ਸੰਡੇ ਬਾਜ਼ਾਰ ਵੀ ਲਗਾਇਆ ਜਾਂਦਾ ਸੀ, ਜਿਸ ਵਿੱਚ ਸਾਰੀਆਂ ਜ਼ਰੂਰੀ ਚੀਜ਼ਾਂ ਆਸਾਨੀ ਨਾਲ ਮਿਲ ਜਾਂਦੀਆਂ ਸਨ। ਸਕੂਲ ਵਿੱਚ ਹੋਸਟਲ ਦਾ ਵੀ ਪ੍ਰਬੰਧ ਸੀ ਤੇ ਵੱਡੇ ਪਰਿਵਾਰਾਂ ਦੇ ਬੱਚੇ ਵੀ ਉਸ ਸਕੂਲ ਵਿੱਚ ਪੜ੍ਹਨ ਲਈ ਆਉਂਦੇ ਸਨ। ਰਾਜ ਦਾ ਪੜ੍ਹਾਉਣ ਦਾ ਤਰੀਕਾ ਇੰਨਾ ਵਧੀਆ ਸੀ ਕਿ ਸਾਰੇ ਵਿਦਿਆਰਥੀ ਉਸ ਦੇ ਪ੍ਰਸ਼ੰਸਕ ਸੀ। ਇੱਕ ਵਾਰ ਛਮਾਹੀ ਇਮਤਿਹਾਨ ਤੋਂ ਬਾਅਦ ਰਾਜ ਦੀ ਜਮਾਤ ਵਿੱਚ ਨਵਾਂ ਦਾਖਲਾ ਹੋਇਆ। 16 ਸਾਲ ਦੀ ਅਰਵੀ ਦਾਖਲੇ ਦੇ ਸਮੇਂ ਤੋਂ ਹੀ ਬਹੁਤ ਗੁਆਚੀ-ਗੁਆਚੀ ਲੱਗਦੀ ਸੀ। ਇਸ ਲਈ ਰਾਜ ਨੂੰ ਲੱਗਾ ਜਿਵੇਂ ਉਸ ਨੂੰ ਨਵੇਂ ਮਾਹੌਲ ਵਿੱਚ ਢਲਣ ਲਈ ਸਮਾਂ ਲੱਗ ਰਿਹਾ ਹੈ, ਇਸ ਲਈ ਉਹ ਗੁਆਚੀ ਰਹਿੰਦੀ ਹੈ। ਪਹਿਲਾਂ ਤਾਂ ਰਾਜ ਨੂੰ ਲੱਗਾ ਕਿ ਉਹ ਘਰੋਂ ਦੂਰ ਹੈ, ਇਸ ਲਈ ਉਦਾਸ ਹੀ ਰਹਿੰਦੀ ਹੈ। ਇੱਕ ਦਿਨ ਅਰਵੀ ਦੀ ਤਬੀਅਤ ਠੀਕ ਨਹੀਂ ਸੀ ਤਾਂ ਰਾਜ ਨੇ ਉਸ ਨੂੰ ਕਮਰੇ ਵਿੱਚ ਜਾ ਕੇ ਆਰਾਮ ਕਰਨ ਲਈ ਕਿਹਾ। ਬਾਹਰ ਨਿਕਲਦੇ ਸਮੇਂ ਉਸ ਨੂੰ ਅਚਾਨਕ ਚੱਕਰ ਆ ਗਏ। ਉਹ ਡਿੱਗਣ ਹੀ ਵਾਲੀ ਸੀ ਜਦੋਂ ਰਾਜ ਨੇ ਅੱਗੇ ਆ ਕੇ ਉਸ ਨੂੰ ਫੜ ਲਿਆ। ਉਸ ਨੂੰ ਸਹਾਰਾ ਦਿੱਤਾ ਤੇ ਉਸ ਦੇ ਕਮਰੇ ਤੱਕ ਛੱਡ ਕੇ ਆਇਆ। ਉਸ ਦਾ ਸਰੀਰ ਬਹੁਤ ਗਰਮ ਮਹਿਸੂਸ ਹੋ ਰਿਹਾ ਸੀ, ਇਸ ਲਈ ਉਸਨੇ ਫੋਨ ਕਰਕੇ ਡਾਕਟਰ ਨੂੰ ਬੁਲਾ ਲਿਆ। ਸ਼ਾਮ ਨੂੰ ਉਹ ਉਸ ਨੂੰ ਮਿਲਣ ਉਸ ਦੇ ਕਮਰੇ ਵਿੱਚ ਪਹੁੰਚ ਗਿਆ। ਉਸ ਦੀ ਸਹੇਲੀ ਕੰਟੀਨ ਤੋਂ ਕੁਝ ਖਾਣ ਲਈ ਲੈਣ ਲਈ ਗਈ ਹੋਈ ਸੀ ਤਾਂ ਅਰਵੀ ਉਸ ਸਮੇਂ ਉੱਥੇ ਇਕੱਲੀ ਸੀ। ਰਾਜ ਨੇ ਉਸ ਦੀ ਸਿਹਤ ਬਾਰੇ ਪੁੱਛਿਆ ਤਾਂ ਉਹ ਫੁੱਟ-ਫੁੱਟ ਕੇ ਰੋ ਪਈ ਤੇ ਉਸਨੇ ਕਿਹਾ, ਮੇਰੀ ਕੋਈ ਪਰਵਾਹ ਨਹੀਂ ਕਰਦਾ ਤਾਂ ਤੁਸੀਂ ਮੇਰੀ ਸਿਹਤ ਬਾਰੇ ਕਿਉਂ ਪੁੱਛ ਰਹੇ ਹੋ? ਮੈਂ ਆਪਣੀ ਮਾਂ ਨੂੰ ਘਰੇ ਫੋਨ ਕਰਕੇ ਦੱਸਿਆ ਤਾਂ ਉਸਨੇ ਕਿਹਾ ਕਿ ਮੇਰੇ ਕੋਲ ਇਸ ਸਮੇਂ ਸਮਾਂ ਨਹੀਂ ਹੈ। ਜੇ ਤੁਹਾਨੂੰ ਪੈਸੇ ਚਾਹੀਦੇ ਹਨ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਡੇ ਖਾਤੇ ਵਿੱਚ ਪੈਸੇ ਪਾ ਦੇਵਾਂਗੀ। ਮੈਨੂੰ ਦੱਸੋ ਸਰ, ਕੀ ਮੈਂ ਉਹਨਾਂ ਨੂੰ ਪੈਸੇ ਲਈ ਫੋਨ ਕੀਤਾ ਸੀ? ਰਾਜ ਨੇ ਕਿਹਾ, ਸ਼ਾਇਦ ਉਹਨਾਂ ਨੂੰ ਸੱਚਮੁੱਚ ਕੋਈ ਜ਼ਰੂਰੀ ਕੰਮ ਹੋਵੇ, ਤੁਸੀਂ ਆਪਣੇ ਪਿਤਾ ਨਾਲ ਗੱਲ ਕਰ ਲਵੋ। ਇਸ ਤੇ ਉਸ ਦਾ ਰੋਣਾ ਹੋਰ ਵੀ ਤੇਜ਼ ਹੋ ਗਿਆ ਤੇ ਉਸਨੇ ਕਿਹਾ, ਮੇਰੇ ਪਿਤਾ ਸਾਨੂੰ ਕਿਸੇ ਹੋਰ ਔਰਤ ਲਈ ਛੱਡ ਗਏ ਹਨ। ਮਾਂ ਹਮੇਸ਼ਾ ਗੁੱਸੇ ਵਿੱਚ ਰਹਿੰਦੀ ਹੈ। ਉਹ ਇਕੱਲੀ ਹੀ ਆਪਣਾ ਕਾਰੋਬਾਰ ਸੰਭਾਲਦੀ ਹੈ, ਜਿਸ ਕਾਰਨ ਉਹ ਹਮੇਸ਼ਾ ਚਿੜਚਿੜੀ ਰਹਿੰਦੀ ਹੈ ਤੇ ਹੁਣ ਮਾਂ ਦੇ ਦੂਜੇ ਵਿਆਹ ਦੀ ਵੀ ਚਰਚਾ ਚੱਲ ਰਹੀ ਹੈ। ਅਜਿਹੀ ਹਾਲਤ ਵਿੱਚ ਮੇਰੇ ਲਈ ਕੌਣ ਹੋਵੇਗਾ? ਇਹ ਕਹਿ ਕੇ ਉਹ ਰੋ ਪਈ। ਇਸ ਲਈ ਰਾਜ ਨੂੰ ਉਸ ਲਈ ਬਹੁਤ ਬੁਰਾ ਲੱਗਾ। ਉਹ ਸੋਚਣ ਲੱਗਾ ਕਿ ਕਾਸ਼ ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਜਾਵੇ। ਕੀ ਹੋਇਆ ਉਸ ਦੇ ਮਾਂ-ਬਾਪ ਨੇ ਆਪਣੇ ਰਸਤੇ ਵੱਖ ਕਰ ਲਏ ਹਨ, ਘੱਟੋ-ਘੱਟ ਉਹਨਾਂ ਨੂੰ ਆਪਣੀ ਬੱਚੀ ਬਾਰੇ ਤਾਂ ਸੋਚਣਾ ਚਾਹੀਦਾ ਹੈ। ਉਹ ਸੋਚਣ ਲੱਗਾ ਕਿ ਜਦੋਂ ਵੀ ਉਹ ਉਸ ਦੀ ਮਾਂ ਨੂੰ ਮਿਲੇਗਾ ਤਾਂ ਇਸ ਬਾਰੇ ਉਹ ਉਹਨਾਂ ਨਾਲ ਜ਼ਰੂਰ ਸਮਝਾਵੇਗਾ, ਕਿਉਂਕਿ ਉਹ ਕਿਸੇ ਦੇ ਨਿੱਜੀ ਮਾਮਲੇ ਵਿੱਚ ਜ਼ਿਆਦਾ ਨਹੀਂ ਫਸਣਾ ਚਾਹੁੰਦਾ ਸੀ।
ਅਰਵੀ ਰੋਂਦੀ ਹੋਈ ਕਹਿਣ ਲੱਗੀ, "ਸਰ, ਮੈਨੂੰ ਬਹੁਤ ਦੁੱਖ ਹੁੰਦਾ ਹੈ ਕਿ ਮੇਰੇ ਨਾਲ ਹੀ ਕਿਉਂ ਹੋਇਆ? ਮੈਨੂੰ ਆਪਣੇ ਮਾਤਾ-ਪਿਤਾ ਦਾ ਪਿਆਰ ਕਿਉਂ ਨਹੀਂ ਮਿਲਿਆ ਸਰ?" ਰਾਜ ਕੀ ਕਹਿੰਦਾ, ਉਸ ਦੇ ਸਿਰ ਤੇ ਆਪਣਾ ਪਿਤਾ ਵੀ ਨਹੀਂ ਸੀ, ਪਰ ਘੱਟੋ-ਘੱਟ ਉਸ ਦੀ ਮਾਂ ਤਾਂ ਉਸ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਉਸ ਨੂੰ ਦਿਲਾਸਾ ਦਿੱਤਾ ਤੇ ਕਿਹਾ, "ਕੁਝ ਲੋਕ ਕਿਸੇ ਹੋਰ ਨੂੰ ਪਿਆਰ ਕਰਨ ਦੀ ਕਿਸਮਤ ਲੈ ਕੇ ਆਉਂਦੇ ਹਨ, ਇਸ ਲਈ ਉਹਨਾਂ ਨੂੰ ਆਪਣੇ ਮਾਪਿਆਂ ਦਾ ਪਿਆਰ ਨਹੀਂ ਮਿਲਦਾ ਹੈ।" ਇਹ ਕਹਿੰਦੇ ਹੋਏ ਉਸ ਦੀ ਆਵਾਜ਼ ਭਾਰੀ ਹੋ ਗਈ। ਉਹ ਉਸ ਨੂੰ ਬਹੁਤਾ ਸਮਝਾ ਨਾ ਸਕਿਆ ਤੇ ਆਪਣੇ ਹੰਝੂ ਪੂੰਝਦਾ ਹੋਇਆ ਉਸ ਦੇ ਕਮਰੇ ਤੋਂ ਬਾਹਰ ਆ ਗਿਆ। ਉਸ ਦਿਨ ਤੋਂ ਅਰਵੀ ਦਾ ਜ਼ਿਆਦਾ ਖਿਆਲ ਰੱਖਣ ਲੱਗਾ। ਅਰਵੀ ਦੇ ਦਰਦ ਨੂੰ ਦੇਖ ਕੇ ਉਹ ਖੁਦ ਵੀ ਦਰਦ ਮਹਿਸੂਸ ਕਰਨ ਲੱਗਾ। ਉਸ ਨੇ ਉਸ ਦੇ ਦਰਦ ਨੂੰ ਬਹੁਤ ਨੇੜਿਓਂ ਮਹਿਸੂਸ ਕੀਤਾ, ਇਸ ਲਈ ਜਲਦੀ ਹੀ ਦੋਵਾਂ ਵਿਚਾਲੇ ਚੰਗੀ ਨੇੜਤਾ ਹੋ ਗਈ। ਕਦੇ-ਕਦੇ ਉਹ ਇਕੱਠੇ ਲੰਚ ਵੀ ਕਰ ਲੈਂਦੇ ਸੀ, ਪਰ ਫਿਰ ਵੀ ਅਰਵੀ ਜ਼ਿਆਦਾਤਰ ਉਦਾਸ ਹੀ ਰਹਿੰਦੀ ਸੀ। ਕਈ ਵਾਰ ਰਾਜ ਸੋਚਦਾ ਸੀ ਕਿ ਅਰਵੀ ਕਿੰਨੀ ਸੋਹਣੀ ਹੈ, ਕਿੰਨੀ ਮਿੱਠੀ ਹੈ। ਉਸ ਦੀ ਮਾਂ ਕੋਲ ਪੈਸੇ ਦੀ ਵੀ ਕੋਈ ਕਮੀ ਨਹੀਂ ਹੈ, ਇਸੇ ਲਈ ਉਸਨੇ ਇਸ ਨੂੰ ਇੰਨੇ ਮਹਿੰਗੇ ਸਕੂਲ ਵਿੱਚ ਪੜ੍ਹਨ ਲਈ ਭੇਜਿਆ ਹੈ। ਫਿਰ ਵੀ ਇਸ ਦੇ ਚਿਹਰੇ ਤੇ ਹਲਕੀ ਜਿਹੀ ਖੁਸ਼ੀ ਵੀ ਨਜ਼ਰ ਨਹੀਂ ਆਉਂਦੀ। ਅਸਲ ਵਿੱਚ ਜਿਸ ਦੇ ਜੀਵਨ ਵਿੱਚ ਪਿਆਰ ਨਹੀਂ ਹੁੰਦਾ ਹੈ, ਉਹ ਲੱਖਾਂ ਪ੍ਰਕਾਰ ਦੇ ਸੁੱਖਾਂ ਦੇ ਬਾਵਜੂਦ ਵੀ ਅੰਦਰੋਂ ਦੁਖੀ ਹੀ ਰਹਿੰਦਾ ਹੈ। 16 ਸਾਲ ਦੀ ਅਰਵੀ ਸੱਚਮੁੱਚ ਬਹੁਤ ਖੂਬਸੂਰਤ ਸੀ। ਸੁੰਦਰ ਅਰਵੀ ਦਾ ਗੁੰਦਮਾ ਸਰੀਰ, ਗੁਲਾਬੀ ਬੁੱਲ੍ਹ ਤੇ ਸੰਘਣੇ ਵਾਲਾਂ ਵਿਚਕਾਰ ਉਸ ਦਾ ਚਿਹਰਾ ਹਮੇਸ਼ਾ ਫਿੱਕਾ ਤੇ ਥੱਕਿਆ ਦਿਖਾਈ ਦਿੰਦਾ ਸੀ, ਜਿਵੇਂ ਉਹ ਰਾਤ ਨੂੰ ਚੰਗੀ ਤਰ੍ਹਾਂ ਸੌਂ ਨਹੀਂ ਪਾਉਂਦੀ ਹੈ। ਉਹ ਪੂਰੇ ਸਕੂਲ ਵਿੱਚ ਸਿਰਫ ਰਾਜ ਸਰ ਦੇ ਹੀ ਨੇੜੇ ਸੀ। ਹੌਲੀ-ਹੌਲੀ ਅਰਵੀ ਦੀ ਖੂਬਸੂਰਤੀ ਵੀ ਉਸ ਦਾ ਸਾਥ ਛੱਡਣ ਲੱਗੀ ਸੀ। ਉਸ ਦਾ ਚਿਹਰਾ ਕਾਲਾ ਪੈਣ ਲੱਗਾ ਤੇ ਉਸ ਦੀ ਸਿਹਤ ਵਾਰ-ਵਾਰ ਵਿਗੜਦੀ ਰਹਿੰਦੀ ਸੀ। ਡਾਕਟਰ ਨੇ ਸਿਰਫ ਇੰਨਾ ਹੀ ਕਿਹਾ ਕਿ ਉਸ ਨੂੰ ਕੁਝ ਕਮਜ਼ੋਰੀ ਹੈ ਤੇ ਉਹ ਬਹੁਤ ਜ਼ਿਆਦਾ ਸੋਚਦੀ ਹੈ, ਜਿਸ ਕਾਰਨ ਉਹ ਹੁਣ ਆਪਣੀ ਪੜ੍ਹਾਈ ਤੇ ਵੀ ਧਿਆਨ ਨਹੀਂ ਦੇ ਪਾ ਰਹੀ ਹੈ। ਇੱਕ ਵਾਰ ਰਾਜ ਨੇ ਹਿੰਮਤ ਕੀਤੀ ਤੇ ਅਰਵੀ ਦੀ ਮਾਂ ਨੂੰ ਫੋਨ ਕੀਤਾ ਤੇ ਕਹਿਣ ਲੱਗਾ, "ਦੇਖੋ, ਤੁਹਾਡੀ ਧੀ ਨੂੰ ਤੁਹਾਡੀ ਲੋੜ ਹੈ। ਉਸ ਦੀ ਸਿਹਤ ਵੀ ਵਾਰ-ਵਾਰ ਵਿਗੜ ਰਹੀ ਹੈ। ਹੋ ਸਕੇ ਤਾਂ ਆ ਕੇ ਉਸ ਨੂੰ ਇੱਕ ਵਾਰ ਮਿਲ ਜਾਵੋ।" ਇਸ ਗੱਲ ਤੇ ਉਸ ਦੀ ਮਾਂ ਨੂੰ ਗੁੱਸਾ ਆ ਗਿਆ ਤੇ ਉਸਨੇ ਬਿਨਾਂ ਕੁਝ ਸੋਚੇ ਉਸ ਨੂੰ ਕਿਹਾ ਕਿ ਉਸ ਦੇ ਪਿਤਾ ਨੂੰ ਉਸ ਦੀ ਕੋਈ ਪਰਵਾਹ ਨਹੀਂ ਹੈ, ਤਾਂ ਕੀ ਸਾਰੀਆਂ ਜ਼ਿੰਮੇਵਾਰੀਆਂ ਮੈਂ ਇਕੱਲੀ ਹੀ ਨਿਭਾਵਾਂ? ਮੈਂ ਉਸ ਨੂੰ ਇੰਨੇ ਵੱਡੇ ਸਕੂਲ ਵਿੱਚ ਪੜ੍ਹਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹਾਂ। ਇਸ ਨੂੰ ਤਾਂ ਧਿਆਨ ਨਾਲ ਪੜ੍ਹਨਾ ਚਾਹੀਦਾ ਹੈ, ਪਰ ਉਹ ਸਿਰਫ ਆਪਣੇ ਪਿਤਾ ਨੂੰ ਯਾਦ ਕਰਦੀ ਹੋਵੇਗੀ, ਇਸ ਲਈ ਉਹ ਆਪਣੇ ਪਿਤਾ ਬਾਰੇ ਸੋਚ ਕੇ ਆਪਣੀ ਸਿਹਤ ਖਰਾਬ ਕਰ ਲੈਂਦੀ ਹੈ। ਰਾਜ ਹੈਰਾਨ ਰਹਿ ਗਿਆ। ਅਰਵੀ ਦੀ ਹਾਲਤ ਦਿਨੋਂ-ਦਿਨ ਵਿਗੜਦੀ ਜਾ ਰਹੀ ਸੀ। ਰਾਜ ਨੂੰ ਉਸ ਦੀ ਮਾਂ ਤੋਂ ਅਜਿਹੇ ਜਵਾਬ ਦੀ ਉਮੀਦ ਨਹੀਂ ਸੀ। ਉਹ ਆਪਣੇ ਵੱਲੋਂ ਅਰਵੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੇ ਮਾਂ-ਬਾਪ ਦੇ ਪਿਆਰ ਦੀ ਘਾਟ ਪੂਰੀ ਨਹੀਂ ਕਰ ਸਕਦਾ ਸੀ। ਅਰਵੀ ਡੂੰਘੇ ਡਿਪਰੈਸ਼ਨ ਵਿੱਚ ਚਲੀ ਗਈ ਸੀ।
ਗਰਮੀਆਂ ਦੀਆਂ ਛੁੱਟੀਆਂ ਸਿਰਫ 10 ਦਿਨਾਂ ਬਾਅਦ ਹੋਣ ਵਾਲੀਆਂ ਸੀ। ਇਸ ਲਈ ਰਾਜ ਨੂੰ ਲੱਗਾ ਕਿ ਜਦੋਂ ਉਹ ਛੁੱਟੀਆਂ ਦੌਰਾਨ ਆਪਣੀ ਮਾਂ ਕੋਲ ਜਾਵੇਗੀ ਤਾਂ ਉਸ ਦੀ ਹਾਲਤ ਵਿੱਚ ਕੁਝ ਸੁਧਾਰ ਹੋ ਜਾਵੇਗਾ ਤੇ ਸ਼ਾਇਦ ਉਸ ਦੀ ਹਾਲਤ ਦੇਖ ਕੇ ਉਸ ਦੀ ਮਾਂ ਉਸ ਦੇ ਦਰਦ ਨੂੰ ਸਮਝ ਸਕੇਗੀ। ਪਰ ਇੱਕ ਰਾਤ ਛੁੱਟੀਆਂ ਸ਼ੁਰੂ ਹੋਣ ਤੋਂ 4 ਦਿਨ ਪਹਿਲਾਂ ਅਰਵੀ ਰਾਜ ਦੇ ਕਮਰੇ ਵਿੱਚ ਆਈ ਤੇ ਕਮਰੇ ਦਾ ਦਰਵਾਜ਼ਾ ਖੜਕਾਇਆ। ਰਾਜ ਸੋਚਣ ਲੱਗਾ ਕਿ ਅੱਧੀ ਰਾਤ ਨੂੰ ਕੌਣ ਆਇਆ ਹੈ। ਉਸਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਅਰਵੀ ਖੜ੍ਹੀ ਸੀ। ਰਾਜ ਅਰਵੀ ਨੂੰ ਉੱਥੇ ਦੇਖ ਕੇ ਹੈਰਾਨ ਹੋ ਗਿਆ ਤੇ ਬੋਲਿਆ, "ਹਾਏ ਅਰਵੀ, ਤੂੰ ਰਾਤ ਦੇ ਇਸ ਸਮੇਂ ਇੱਥੇ ਇਕੱਲੀ ਕੀ ਕਰ ਰਹੀ ਹੈ? ਕੀ ਤੁਸੀਂ ਠੀਕ ਹੋ? ਤੈਨੂੰ ਕਿਤੇ ਦਰਦ ਤਾਂ ਨਹੀਂ ਹੋ ਰਿਹਾ ਹੈ?" ਉਹ ਡਰ ਗਿਆ ਸੀ। ਤਾਂ ਅਰਵੀ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕਿਹਾ, "ਸਰ, ਹੁਣ ਮੈਨੂੰ ਕਦੇ ਦਰਦ ਨਹੀਂ ਹੋਵੇਗਾ। ਮੈਨੂੰ ਕੋਈ ਤਕਲੀਫ ਨਹੀਂ ਹੋਵੇਗੀ। ਮੈਂ ਤੁਹਾਨੂੰ ਇਹ ਦੱਸਣ ਆਈ ਹਾਂ। ਠੀਕ ਹੈ, ਮੈਂ ਹੁਣ ਜਾ ਰਹੀ ਹਾਂ।" ਇਹ ਕਹਿ ਕੇ ਉਹ ਤੇਜ਼ ਕਦਮਾਂ ਨਾਲ ਉੱਥੋਂ ਚਲੀ ਗਈ। ਥੋੜ੍ਹੇ ਸਮੇਂ ਵਿੱਚ ਹੀ ਉਹ ਨਜ਼ਰਾਂ ਤੋਂ ਗਾਇਬ ਹੋ ਗਈ। ਫਿਰ ਰਾਜ ਨੂੰ ਅਹਿਸਾਸ ਹੋਇਆ ਕਿ ਉਹ ਇਕੱਲੀ ਆਈ ਸੀ, ਪਰ ਉਸ ਨੂੰ ਇਕੱਲੀ ਨਹੀਂ ਜਾਣ ਦੇਣਾ ਚਾਹੀਦਾ ਸੀ। ਉਹ ਤੇਜ਼ੀ ਨਾਲ ਪੌੜੀਆਂ ਤੋਂ ਉਤਰਦੇ ਹੋਏ ਪਿੱਛੇ ਭੱਜਿਆ, ਪਰ ਪੌੜੀਆਂ ਤੋਂ ਉਤਰਦਿਆਂ ਹੀ ਉਸਨੇ ਦੇਖਿਆ ਕਿ ਸਾਰਾ ਮੈਦਾਨ ਖਾਲੀ ਸੀ ਤੇ ਉੱਥੇ ਆਸ-ਪਾਸ ਕੋਈ ਵੀ ਨਹੀਂ ਸੀ। ਅਰਵੀ ਇੰਨੀ ਜਲਦੀ ਕਿੱਥੇ ਚਲੀ ਗਈ? ਇਹ ਉਸ ਲਈ ਬਹੁਤ ਵੱਡੀ ਬੁਝਾਰਤ ਸੀ। ਉਸਨੇ ਕੁਝ ਦੇਰ ਇੱਧਰ-ਉੱਧਰ ਦੇਖਿਆ ਤੇ ਫਿਰ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਿਆ। ਅਰਵੀ ਉਸਦੇ ਕਮਰੇ ਵਿੱਚ ਆਈ ਸੀ, ਇਹ ਗੱਲ ਤਾਂ ਪੱਕੀ ਸੀ, ਕਿਉਂਕਿ ਉਸਨੇ ਉਸਦੇ ਨਾਲ ਗੱਲ ਕੀਤੀ ਸੀ, ਪਰ ਉਸਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇੰਨੀ ਜਲਦੀ ਕਿੱਥੇ ਚਲੀ ਗਈ ਸੀ। ਥੋੜ੍ਹੀ ਦੇਰ ਲਈ ਅਰਵੀ ਬਾਰੇ ਸੋਚਣ ਤੋਂ ਬਾਅਦ ਉਹ ਗੂੜ੍ਹੀ ਨੀਂਦ ਵਿੱਚ ਸੌਂ ਗਿਆ। ਅਗਲੀ ਸਵੇਰ ਪੂਰੇ ਕੈਂਪਸ ਵਿੱਚ ਹੰਗਾਮਾ ਹੋ ਰਿਹਾ ਸੀ। ਰਾਜ ਉੱਠ ਕੇ ਬਾਲਕੋਨੀ ਵਿੱਚ ਜਾ ਕੇ ਖੜ੍ਹਾ ਹੋਇਆ ਤਾਂ ਫਿਰ ਉਸਨੇ ਦੇਖਿਆ ਕਿ ਐਂਬੂਲੈਂਸ ਆਈ ਹੋਈ ਸੀ ਤੇ ਹੇਠਾਂ ਬਹੁਤ ਸਾਰੇ ਵਿਦਿਆਰਥੀ ਇਕੱਠੇ ਹੋਏ ਸਨ। ਉਹ ਘਬਰਾ ਕੇ ਹੇਠਾਂ ਨੂੰ ਭੱਜਿਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਸ ਦੀ ਸਿਹਤ ਵਿਗੜ ਗਈ ਹੈ ਤੇ ਕਿਉਂ ਐਂਬੂਲੈਂਸ ਬੁਲਾਉਣੀ ਪਈ ਸੀ। ਜਿਵੇਂ ਹੀ ਉਹ ਹੇਠਾਂ ਪਹੁੰਚਿਆ, ਉਸ ਨੂੰ ਪਤਾ ਲੱਗਾ ਕਿ ਅਰਵੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ ਹੈ। ਇਹ ਸੁਣ ਕੇ ਉਸ ਦਾ ਸਾਹ ਰੁਕ ਗਿਆ, ਕਿਉਂਕਿ ਰਾਤ ਹੀ ਅਰਵੀ ਉਸ ਨੂੰ ਮਿਲਣ ਆਈ ਸੀ। ਰਾਜ ਦਾ ਸਿਰ ਘੁੰਮਣ ਲੱਗਾ। ਉਹ ਉਸ ਮਾਸੂਮ ਕੁੜੀ ਦੇ ਬਹੁਤ ਕਰੀਬ ਸੀ। ਉਸ ਦੇ ਦਰਦ ਨੂੰ ਮਹਿਸੂਸ ਕਰਦਾ ਸੀ ਤੇ ਚਾਹੁੰਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਹੋ ਜਾਵੇ, ਉਸ ਦੀ ਮਾਂ ਉਸ ਨੂੰ ਪਿਆਰ ਕਰੇ। ਉਸ ਦੇ ਪਿਤਾ ਨੂੰ ਵੀ ਉਸ ਦੇ ਬਾਰੇ ਸੋਚਣਾ ਚਾਹੀਦਾ ਹੈ, ਪਰ ਉਸ ਦੇ ਬਾਰੇ ਕੋਈ ਸੋਚਣ ਵਾਲਾ ਕਿੱਥੇ ਸੀ? ਤੇ ਆਖਰਕਾਰ ਅੱਜ ਅਰਵੀ ਦੀ ਜਾਨ ਨਿਕਲ ਹੀ ਗਈ ਸੀ। ਰਾਜ ਫੁੱਟ-ਫੁੱਟ ਕੇ ਰੋਇਆ। ਪੂਰੇ ਸਕੂਲ ਵਿੱਚ ਸੋਗ ਦੀ ਲਹਿਰ ਦੌੜ ਗਈ। ਸਕੂਲ ਵਿੱਚ ਅਜਿਹੀ ਘਟਨਾ ਵਾਪਰਨਾ ਬਹੁਤ ਹੀ ਅਸਧਾਰਨ ਸੀ।
ਪਰ ਹੁਣ ਜੋ ਹੋਇਆ ਸੀ, ਉਹ ਬਦਲਿਆ ਨਹੀਂ ਜਾ ਸਕਦਾ ਸੀ। ਭਾਵੇਂ ਰਾਜ ਬਹੁਤ ਦੁਖੀ ਸੀ, ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਤਾਂ ਉਸਦੇ ਹੋਸ਼ ਉੱਡ ਗਏ, ਕਿਉਂਕਿ ਰਿਪੋਰਟ ਅਨੁਸਾਰ ਅਰਵੀ ਦੀ ਮੌਤ ਰਾਤ 9 ਤੋਂ 10 ਵਜੇ ਦੇ ਦਰਮਿਆਨ ਦਿਲ ਦਾ ਦੌਰਾ ਪੈਣ ਕਾਰਨ ਹੋਈ ਸੀ ਤੇ ਅਰਵੀ ਉਸ ਨੂੰ ਮਿਲਣ ਲਈ ਰਾਤ 12 ਵਜੇ ਤੋਂ ਬਾਅਦ ਆਈ ਸੀ। ਇਸ ਦਾ ਮਤਲਬ ਹੈ ਕਿ ਜਦੋਂ ਉਹ ਉਸ ਨੂੰ ਮਿਲਣ ਆਈ ਸੀ, ਉਹ ਇਸ ਦੁਨੀਆ ਵਿੱਚ ਨਹੀਂ ਸੀ। ਇਹ ਖਿਆਲ ਆਉਂਦਿਆਂ ਹੀ ਰਾਜ ਦੰਗ ਰਹਿ ਗਿਆ। ਉਹ ਇਹਨਾਂ ਸਾਰੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ ਸੀ, ਪਰ ਅੱਜ ਉਹ ਖੁਦ ਇਸ ਦਾ ਗਵਾਹ ਬਣ ਗਿਆ। ਪਰ ਫਿਰ ਵੀ ਉਹ ਕਿਸੇ ਨੂੰ ਇਹ ਕਹਿਣ ਤੋਂ ਝਿਜਕ ਰਿਹਾ ਸੀ। ਉਸ ਨੇ ਚੁੱਪਚਾਪ ਜਾ ਕੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਰਾਤ 12 ਵਜੇ ਤੋਂ ਬਾਅਦ ਉਸ ਨੂੰ ਅਰਵੀ ਕਿਤੇ ਨਜ਼ਰ ਨਹੀਂ ਆਈ ਸੀ, ਜਿਸ ਦਾ ਮਤਲਬ ਹੈ ਕਿ ਅਸਲ ਵਿੱਚ ਅਰਵੀ ਉਸ ਨੂੰ ਯਾਦਾਂ ਵਿੱਚ ਮਿਲਣ ਆਈ ਸੀ। ਉਹ ਉਸ ਨੂੰ ਇਹ ਦੱਸਣ ਆਈ ਸੀ ਕਿ ਹੁਣ ਉਸ ਨੂੰ ਕੋਈ ਤਕਲੀਫ ਨਹੀਂ, ਕੋਈ ਦਰਦ ਨਹੀਂ ਹੋਵੇਗਾ, ਕਿਉਂਕਿ ਸ਼ਾਇਦ ਅਰਵੀ ਦੀ ਜ਼ਿੰਦਗੀ ਵਿੱਚ ਇੱਕ ਰਾਜ ਹੀ ਸੀ ਜਿਸ ਨੂੰ ਉਸ ਦੀ ਚਿੰਤਾ ਸੀ। ਇੱਕ ਵਾਰ ਫਿਰ ਰਾਜ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਹੜ੍ਹ ਵਹਿ ਤੁਰਿਆ। ਉਸ ਨੂੰ ਬਹੁਤ ਅਫਸੋਸ ਸੀ ਕਿ ਉਹ ਅਰਵੀ ਲਈ ਕੁਝ ਨਹੀਂ ਕਰ ਸਕਿਆ। ਰਾਜ ਨੇ ਉਸ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਉਸ ਦੀ ਦੇਖਭਾਲ ਕਰਦਾ ਸੀ, ਪਰ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਰਵੀ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ ਤੇ ਅੱਜ ਉਹ ਇਸ ਸੰਸਾਰ ਨੂੰ ਛੱਡ ਕੇ ਚਲੀ ਗਈ। ਦੋਸਤੋ, ਸ਼ਾਇਦ ਇਹ ਮਾਪਿਆਂ ਵੱਲੋਂ ਅਣਗੌਲੇ ਕੀਤੇ ਬੱਚਿਆਂ ਦੀ ਦੁਰਦਸ਼ਾ ਹੁੰਦੀ ਹੈ। ਇਸ ਨਾਲ ਉਹਨਾਂ ਦੀ ਸ਼ਖਸੀਅਤ ਦਾ ਵਿਕਾਸ ਠੀਕ ਤਰ੍ਹਾਂ ਨਹੀਂ ਹੁੰਦਾ। ਦੂਸਰਾ, ਜਦੋਂ ਉਹ ਇੱਕ ਮੁਸ਼ਕਲ ਸਥਿਤੀ ਵਿੱਚ ਫਸ ਜਾਂਦੇ ਹਨ ਤਾਂ ਉਸ ਵਿੱਚੋਂ ਬਾਹਰ ਆਉਣ ਦੀ ਹਿੰਮਤ ਜੁਟਾਉਣ ਵਿੱਚ ਅਸਮਰੱਥ ਹੁੰਦੇ ਹਨ। ਤਾਂ ਫਿਰ ਭਾਵੇਂ ਅਸੀਂ ਜ਼ਿੰਦਗੀ ਵਿੱਚ ਕਿੰਨੇ ਵੀ ਵਿਅਸਤ ਤੇ ਉਦਾਸ ਕਿਉਂ ਨਾ ਹੋਈਏ, ਸਾਨੂੰ ਆਪਣੇ ਬੱਚਿਆਂ ਨਾਲ ਕਦੇ ਵੀ ਮਾੜਾ ਵਿਵਹਾਰ ਨਹੀਂ ਕਰਨਾ ਚਾਹੀਦਾ ਤੇ ਉਹਨਾਂ ਨੂੰ ਹਮੇਸ਼ਾ ਪਿਆਰ ਤੇ ਟਾਈਮ ਦੇਣਾ ਚਾਹੀਦਾ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।